ਹਾਂਜੀ, ਇਹਦਾ ਵੀ ਇੱਕ perfume ਦਾ ਵੀ ਇੱਕ ਇੱਤਰ ਦਾ ਨਸ਼ਾ ਹੈ ਵੀਰੇ, ਜਿਹਨੂੰ ਲੱਗ ਗਿਆ ਬਸ ਉਹੀ ਜਾਣਦਾ ਵੀਰੇ ਕਿਆ ਨਸ਼ਾ ਜੀ ਇਹ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਬਿਲਕੁਲ ਐਂ ਲੱਗਦਾ ਜਿਵੇਂ ਫੀਮ ਦੀ ਫ੍ਰੈਗਨੈਂਸ ਆਉਂਦੀ ਹੋਵੇ।
ਇਹ ਕਾਲੇ ਮਾਲ ਦੇ ਸ਼ੌਕੀਨ ਜਿਹੜੇ ਆ ਨਾ, ਸਵੇਰੇ ਇੰਨਾ ਕੁ ਖਾ ਲਿਆ ਬਸ, ਮੈਂ ਕਹਿੰਦਾ ਦੂਜੇ ਡੰਗ ਤੀਜੇ ਡੰਗ ਲੈਣ ਦੀ ਲੋੜ ਨਹੀਂ, ਇਹਨੂੰ ਹੀ ਸਮੈਲ ਕਰੀ ਜਾਵੇ, ਸਰੂਰ ਹੋਈ ਜਾਣਾ ਉਹਨਾਂ ਨੂੰ।
ਕਾਲੇ ਮਾਲ ਦਾ
ਇਹ ਪਿਓਰ ਉਹਦਾ ਇੱਤਰ ਹੈ, ਜਿਹਦੀ ਖਾਸੀਅਤ ਇਹ ਹੈ।
ਖਾਸ ਤੋਂ ਤਿਆਰ ਹੁੰਦਾ ਇਹ ਤਰੇ ਮੈਂ ਪਹਿਲੀ ਵਾਰੀ ਦੇਖੀ ਹੈ ਵੀ ਖਾਸ ਖਾਸ ਤੋਂ ਜਿਹੜੀ ਕਾਲੇ ਮਾਲ ਦੀ ਫਰੈਗਨੈਂਸ ਦਿੰਦੀ ਹੈ ਤੇ ਬੰਦੇ ਨੂੰ ਚਾਅ ਚੜਿਆ ਰਹਿੰਦਾ ਵੀ ਗੱਡੀ ਦੇ ਵਿੱਚ ਕਿਤੇ ਕਾਲਾ ਮਾਲ ਤਾਂ ਨਹੀਂ ਪਿਆ।
ਇਹ ਵੀਰੇ ਇੱਕ ਇਹਦੀ ਖਾਸ ਹੈਗੀ ਹੈ ਜੀ ਬਖੂਰ ਦੀ ਲੱਕੜ, ਇਹ ਅੱਸੀ ਹਜ਼ਾਰ ਰੁਪਏ ਕਿਲੋ ਤੇ ਸਟਾਰਟ ਹੁੰਦੀ ਆ।
ਠੀਕ ਹੈ ਜੀ। ਓਕੇ ਜੀ।
ਇੱਕ ਆਪਾਂ ਕ੍ਰਸ਼ ਕਰਕੇ ਬਣਾਈ ਵੀ ਆ, ਜਿਵੇਂ ਇਹ ਤਾਂ ਚੱਲੂਗੀ ਕੋਲੇ ਤੇ।
ਠੀਕ ਹੈ ਜੀ। ਓਕੇ।
ਆਪਾਂ ਪਿੰਡਾਂ 'ਚ ਗੁੱਗਲ ਧੂਣੀ ਦਿੰਦੇ ਆ, ਇਹ ਕੋਲੇ ਤੇ ਰੱਖ ਲਿਓ, ਇਹ ਤਾਂ ਬਹੁਤ ਜ਼ਿਆਦਾ ਹੈ ਜੀ, ਇੰਨੀ ਕੁ ਤੋੜ ਕੇ ਮਤਲਬ ਰੱਖ ਦਿਓ, ਛੇ ਘਰ ਤੁਹਾਡੇ ਸੱਜੇ ਵਾਲੇ, ਛੇ ਘਰ ਖੱਬੇ ਵਾਲੇ, ਤੁਹਾਡੀ ਸਾਰੀ ਗਲੀ ਮਹਿਕਾ ਦੇਣੀ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਓਕੇ।
ਠੀਕ ਹੈ।
ਲਓ ਵੀ ਮਿੱਤਰੋ, ਆਪਾਂ ਪਹੁੰਚੇ ਹੋਏ ਆ ਇਤਰਾਂ ਦੇ ਜਾਦੂਗਰ ਊਦ ਐਂਡ ਅਰੋਮਾ ਵਾਲਿਆਂ ਦੇ। ਤੁਹਾਨੂੰ ਆਪਾਂ ਮਿਲਾਵਾਂਗੇ ਜਿੱਥੇ ਤੁਸੀਂ ਦੇਖਿਆ ਕਿ Versace gold, Dubai gold, Bleu de Chanel, ਜਿੱਥੇ ਆਪਾਂ ਤੁਸੀਂ ਦੇਖ ਸਕਦੇ ਹੋ ਕਿ ਚਾਲੀ ਚਾਲੀ ਹਜ਼ਾਰ ਵਾਲੇ ਬ੍ਰਾਂਡ, ਲੱਖ ਵਾਲੇ, ਤੀਹ ਹਜ਼ਾਰ ਵਾਲੇ, ਦਸ ਹਜ਼ਾਰ ਵਾਲੇ ਹਰੇਕ ਦੇ ਬਜਟ ਦੇ ਵਿੱਚ ਨਹੀਂ ਹੁੰਦੇ। ਹੁਣ ਤੁਸੀਂ ਵੀ ਲਾ ਸਕੋਗੇ, ਤੁਹਾਡਾ ਵੀ ਸੁਪਨਾ ਪੂਰਾ ਹੋਊਗਾ। Bleu de Chanel, Versace, Dubai gold. ਆਪਾਂ ਤੁਹਾਨੂੰ ਮਿਲਾਵਾਂਗੇ। ਕੀ ਹਾਲ ਹੈ ਵੀਰੇ?
ਬਹੁਤ ਵਧੀਆ ਭਾਜੀ, ਬਹੁਤ ਵਧੀਆ
ਪਹਿਲੀ ਗੱਲ ਤਾਂ ਜਦੋਂ ਆਪਾਂ ਐਂਟਰ ਕੀਤੇ, ਜਿਹੜੇ ਦਰਸ਼ਕ ਸੀਗੇ, ਲੈਣ ਆਏ ਸੀ, ਗਾਹਕ ਸੀਗੇ, ਉਹਨਾਂ ਦੀ ਮੈਂ ਵੇਖਿਆ ਤੁਸੀਂ ਵੀ ਫਰੈਗਨੈਂਸ ਸੀਗੀ ਜਿਹੜੀ ਉਹ ਲੈ ਕੇ ਆਏ ਸਾਨੂੰ, ਫੋਰਨ ਕੰਟਰੀ ਤੋਂ ਆਏ ਲੱਗਦੇ ਸੀ ਮੈਨੂੰ।
ਜੀ। ਜੀ ਹਾਂਜੀ ਹਾਂਜੀ ਹਾਂਜੀ, ਬਾਹਰੋਂ ਆਏ ਸੀ, ਬਾਹਰੋਂ ਆਏ ਸੀ।
ਹਾਂ, ਉਹਨਾਂ ਨੇ ਸਪਰੈਡ ਕਰਕੇ ਤੁਹਾਨੂੰ ਹੱਥ ਆਪਦਾ ਕਿਹਾ ਵੀ ਦੇਖੋ ਤੁਸੀਂ ਇਹਦੀ ਫਰੈਗਨੈਂਸ ਕਿਹੋ ਜਿਹੀ ਹੈ।
ਹਾਂਜੀ ਹਾਂਜੀ ਹਾਂਜੀ
ਤੁਸੀਂ ਉਹਨਾਂ ਦੇ ਦੱਸਣ ਤੋਂ ਪਹਿਲਾਂ ਹੀ ਦੱਸਤਾ ਵੀ ਇਹ ਇਹ ਵਾਲਾ ਬ੍ਰਾਂਡ ਹੈ, ਤੁਸੀਂ ਉਹ ਤਿਆਰ ਕਰਤਾ ਉਹ ਵੀ ਤਿੰਨ ਚਾਰ ਮਿੰਟ ਦੇ ਵਿੱਚ।
ਜੀ, ਤਿਆਰ ਤਿੰਨ ਚਾਰ
ਤੇ ਇੱਕ ਮੈਨੂੰ ਵੇਖ ਕੇ ਚਾਲੀ ਹਜ਼ਾਰ ਵਾਲੇ ਦੇ ਜਾਂ ਹੋਰ ਜਿਵੇਂ ਕਹਿੰਦੇ ਨੇ ਲੱਖ ਵਾਲੇ ਬ੍ਰਾਂਡ ਆ, ਉਹਨਾਂ ਨੇ ਸਿਰੇ ਸਿਰੇ ਦੇ ਬ੍ਰਾਂਡ ਦੱਸੇ ਤੇ ਉਹ ਮੈਨੂੰ ਐਂ ਲੱਗਿਆ ਵੀ ਰੇਟ ਜਿਹੜਾ ਤੁਹਾਡਾ ਬਹੁਤ ਵਾਜਬ ਹੈ।
ਜੀ।
ਤੇ ਇਹਦੇ ਵਿੱਚ ਕੀ ਰਾਜ ਆ, ਆਪਾਂ ਦਰਸ਼ਕਾਂ ਨੂੰ ਦੱਸਾਂਗੇ ਸੈਂਟ ਤੇ ਇਤਰ ਤੇ perfume ਦੇ ਵਿੱਚ ਕੀ ਫਰਕ ਹੈ।
ਬਾਹਰ ਮੈਂ ਤੁਹਾਨੂੰ ਦੱਸਦਾ ਜੀ, ਜਿਹੜੀ ਤਾਂ ਆਪਣੀ ਕਸਟਮਰ ਵਾਲੀ ਗੱਲ ਹੈ, ਬਾਹਰੋਂ ਆਏ ਸੀਗੇ ਤੇ ਉਹ ਕਹਿ ਕੇ ਗਏ ਆ, ਜਾਣ ਲੱਗੇ ਤੁਹਾਡੇ ਸਾਹਮਣੇ ਹੀ ਕਹਿ ਕੇ ਗਏ ਆ ਵੀ ਇਹ perfume ਅਸੀਂ ਜਿਹੜੇ ਅਸੀਂ ਬਣਾ ਕੇ ਲੈ ਕੇ ਗਏ ਨਾ, ਇਹ ਸਾਨੂੰ ਇੱਕ ਲੱਖ ਸੱਠ ਸੱਤਰ ਹਜ਼ਾਰ ਦੇ ਬਣੇ ਸੀਗੇ, ਉਹ ਜੋ ਕਿ ਸਾਡੇ ਤੋਂ ਸਿਰਫ ਸੌਆਂ ਚ ਹੀ ਲੈ ਗਏ ਉਹ।
ਜੀ ਜੀ। ਹਾਂਜੀ। ਜੀ। ਹਾਂਜੀ। ਸੌਵਾਂ ਚ।
ਉਹ ਮਤਲਬ ਐਂ ਕਹਿ ਰਹੇ ਸੀਗੇ ਯਾਰ ਬਸ ਇੰਨਾ ਕੁ ਹੀ।
ਅੱਛਾ ਜੀ। ਠੀਕ ਹੈ ਜੀ।
ਉਹਨਾਂ ਨੂੰ ਫਰੈਗਨੈਂਸ ਵੀ ਸੇਮ ਲੱਗੀ।
ਅੱਛਾ।
ਬਾਕੀ ਲਾਸਟਿੰਗ ਇੱਕ ਵਾਰ ਸਾਤੋਂ ਪਹਿਲਾਂ ਬਣਵਾ ਕੇ ਲੈ ਕੇ ਗਏ ਸੀਗੇ ਵੀ ਯਾਰ ਕਿਤੇ ਫਰਾਡ ਤਾਂ ਨਹੀਂ ਹੈਗਾ।
ਓਕੇ। ਠੀਕ ਹੈ, ਠੀਕ।
ਉਹਨਾਂ ਨੇ ਫੋਨ ਕਰਕੇ ਸਾਤੋਂ ਫਰੈਗਨੈਂਸ ਮੰਗਾਈ ਸੀਗੀ, ਮੈਂ ਨਾਮ ਨਹੀਂ ਲੈਂਦਾ ਬ੍ਰਾਂਡ ਦਾ, ਵਧੀਆ ਬ੍ਰਾਂਡ ਸੀਗਾ, ਉਹਦੇ ਉਹਨਾਂ ਨੇ ਪਹਿਲਾਂ ਸਾਤੋਂ ਫਰੈਗਨੈਂਸ ਮੰਗਵਾਈ ਯੂਜ਼ ਕਰੀ, ਉਹ ਵੀਰੇ ਫੇਰ ਆਏ ਆ।
ਜੀ ਜੀ ਜੀ। ਓਕੇ। ਓਕੇ ਜੀ।
ਕਹਿੰਦੇ ਸਾਨੂੰ ਸੇਮ ਹੀ ਫਰੈਗਨੈਂਸ ਲੱਗੀ ਆ, ਸੇਮ ਲਾਸਟਿੰਗ, ਮਤਲਬ ਪਤਾ ਹੀ ਨਹੀਂ ਲੱਗਿਆ।
ਠੀਕ ਹੈ।
ਉਹ ਕਹਿੰਦੇ ਹੁਣ ਤਾਂ ਅਸੀਂ ਲੈਣਾ ਹੀ ਨਹੀਂ ਜੀ ਬਾਹਰੋਂ, ਮਤਲਬ ਹੁਣ ਤਾਂ ਅਸੀਂ ਕਹਿੰਦੇ ਓਰੀਜਨਲ ਲੈਣਾ ਹੀ ਨਹੀਂ, ਸਿਰਫ ਤੇ ਤੁਹਾਡੇ ਤੋਂ ਹੀ ਬਣਾਓ।
ਓਕੇ ਜੀ। ਠੀਕ ਹੈ ਜੀ।
ਹਾਂਜੀ
ਤੇ ਇੱਕ ਆਪਣੇ ਕੋਲੇ ਹੁਣ ਕਿੰਨੇ ਪੰਜ ਸੌ ਪਲੱਸ ਆਪਣੇ ਕੋਲੇ ਪਿਆ ਬ੍ਰਾਂਡ?
ਵੀਰੇ, ਪੰਜ ਸੌ ਤੇ ਪਲੱਸ ਸਾਡੇ ਕੋਲ fragrance at the present ready ਹੈ ਜੀ।
ਓਕੇ
ਅਗਰ ਤੁਸੀਂ ਕੋਈ ਫਰੈਗਨੈਂਸ ਆਪਣੀ ਤਿਆਰ ਕਰਵਾਉਣੀ, ਜਿਵੇਂ ਉਹਨਾਂ ਨੇ ਤਿਆਰ ਕਰਵਾਈ ਸੀਗੀ, ਉਹਨਾਂ ਨੇ ਕੁਝ ਨਵੀਂ ਫਰੈਗਨੈਂਸ ਵੀ ਸਾਡੇ ਤੋਂ ਤਿਆਰ ਕਰਵਾਈਆਂ, ਆਪਾਂ ਤਿਆਰ ਵੀ ਕਰ ਦਿੰਦੇ ਆ।
ਜੀ। ਹਾਂਜੀ। ਓਕੇ। ਠੀਕ ਹੈ ਜੀ।
ਕੱਲਾ Perfume ਨਹੀਂ, ਇੱਤਰ ਵੀ ਤੁਸੀਂ ਤਿਆਰ ਕਰਵਾਉਣਾ ਸਾਤੋਂ, ਉਹ ਵੀ ਤਿਆਰ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ।
ਜੀ। ਓਕੇ।
ਜਿਵੇਂ ਕਸਟਮਰ ਦੀ ਡਿਮਾਂਡ ਸੀਗੀ ਵੀ ਵੀਰੇ ਮੈਨੂੰ ਖਸ ਚਾਹੀਦੀ ਆ, ਮੈਨੂੰ ਖਸ ਦਾ ਮੈਂ ਸ਼ੌਕੀਨ ਆ, ਮੈਨੂੰ ਖਸ ਥੋੜੀ ਸਵੀਟ ਪੰਚ ਤਿਆਰ ਕਰ ਦਿਓ।
ਅਕੋਰਡਿੰਗ। ਹਾਂਜੀ। ਇੱਕ ਆਪਾਂ ਇੱਕ ਦਰਸ਼ਕਾਂ ਨੂੰ ਆਪਾਂ ਖਾਸ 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 ਵਾਲੇ ਖਾਸ ਖਾਸ ਬਾਰੇ ਪੂਰਾ ਦੱਸ ਦਈਏ ਵੀ ਕੀ ਇਸ ਤਰ੍ਹਾਂ।
ਮੈਂ ਤੁਹਾਨੂੰ ਦੱਸਦਾ ਜੀ, ਖਸ ਆਪਣੇ ਕੋਲ ਪਿਓਰ ਫਾਰਮ ਦੇ ਵਿੱਚ ਹੈ, ਇਹ ਪਿਓਰ ਫਾਰਮ ਦੇ ਵਿੱਚ ਹੀ ਆਪਣੇ ਕੋਲ ਹੈਗੀ ਆ।
ਹਾਂ,
ਤੇ ਆ ਮੈਂ ਤੁਹਾਨੂੰ ਦਿਖਾਉਂਦਾ ਜੀ ਇਹਦੀ ਕੁਆਲਿਟੀ। ਇਹਨੂੰ ਲਾਓ ਜੀ, ਰੱਬ ਕਰੋ, ਚੈੱਕ ਕਰੋ ਹੈਗੀ।
ਲਓ ਵੀ ਮਿੱਤਰੋ, ਬਿਲਕੁਲ ਐਂ ਲੱਗਦਾ ਜਿਵੇਂ ਫੀਮ ਦੀ ਫਰੈਗਨੈਂਸ ਆਉਂਦੀ ਹੋਵੇ, ਕਾਲੇ ਮਾਲ ਦੇ।
ਇਹ ਕਾਲੇ ਮਾਲ ਦੇ ਸ਼ੌਕੀਨ ਜਿਹੜੇ ਆ ਨਾ, ਸਵੇਰੇ ਇੰਨਾ ਕੁ ਖਾ ਲਿਆ, ਬਸ ਮੈਂ ਕਹਿੰਦਾ ਦੂਜੇ ਡੰਗ ਤੀਜੇ ਡੰਗ ਲੈਣ ਦੀ ਲੋੜ ਨਹੀਂ, ਇਹਨੂੰ ਹੀ ਸਮੈਲ ਕਰੀ ਜਾਵੇ, ਸਰੂਰ ਹੋਈ ਜਾਣਾ ਉਹਨਾਂ ਨੂੰ। ਇਹ ਪਿਓਰ ਉਹਦਾ ਇੱਤਰ ਹੈ। ਇਹਦੀ ਖਾਸੀਅਤ ਇਹ ਹੈ, ਇੱਕ ਤਾਂ ਠੰਡਾ ਰੱਖਦੀ ਹੈ ਬੋਡੀ ਨੂੰ।
ਇਹ ਚੀਜ਼ ਇਹ ਚੀਜ਼ ਹੈ ਜਿਹੜੀ ਇਹ ਮੈਂ ਪਹਿਲੀ ਵਾਰੀ ਦੇਖੀ ਆ। ਇਤਰ ਮੈਂ ਪਹਿਲਾਂ ਵੀ ਦੇਖੇ ਸੀਗੇ, ਪਰ ਆ ਜਿਹੜੀ ਖਾਸ ਤੋਂ ਤਿਆਰ ਹੁੰਦਾ ਇਤਰ, ਇਹ ਮੈਂ ਪਹਿਲੀ ਵਾਰੀ ਦੇਖੀ ਹੈ ਵੀ ਖਾਸ ਖਾਸ ਤੋਂ ਜਿਹੜੀ ਕਾਲੇ ਮਾਲ ਦੀ ਫਰੈਗਨੈਂਸ ਦਿੰਦੀ ਹੈ ਤੇ ਬੰਦੇ ਨੂੰ ਚਾਅ ਚੜਿਆ ਰਹਿੰਦਾ ਵੀ ਗੱਡੀ ਦੇ ਵਿੱਚ ਕਿਤੇ ਕਾਲਾ ਮਾਲ ਤਾਂ ਨਹੀਂ ਪਿਆ।
ਇਹ ਵੀਰੇ ਇੱਕ ਇਹਦੀ ਖਾਸੀਅਤ ਇਹ ਵੀ ਹੈ ਜੀ, ਤੁਹਾਡੇ ਕੁਝ ਹੋਰ ਫਰੈਗਨੈਂਸ ਆਣੀ, ਮੰਨ ਲਓ ਜਿਵੇਂ ਆ ਕੈਮਰੇ ਵਾਲੇ ਵੀਰ ਆ, ਤੁਸੀਂ ਇਹਨਾਂ ਦੇ ਲਗਾਉਂਗੇ, ਇਹਨਾਂ ਤੋਂ ਕੁਝ ਹੋਰ ਫਰੈਗਨੈਂਸ ਆਣੀ ਹੈ।
ਜੀ। ਅੱਛਾ। ਅੱਛਾ।
ਹਾਂਜੀ, ਇਹਦੀ ਖਾਸੀਅਤ ਪਿਓਰ ਦੀ ਇਹ ਹੈ ਜੀ।
ਓਕੇ
ਹਾਂਜੀ, ਇਹ ਵੀਰੇ ਇੱਕ ਆਪਾਂ ਤੁਹਾਨੂੰ ਹੋਰ ਦੱਸਦੇ ਆ, ਆਪਾਂ Perfume ਤਿਆਰ ਕਰੇ ਆ, ਜਿਵੇਂ ਮਤਲਬ ਸਾਡੇ ਕੋਲ ਕਿਆ ਆ, ਤੇ ਆਹ Perfume ਹੈ ਜੀ,
ਜੀ। ਓਕੇ। ਠੀਕ ਹੈ।
ਮੈਂ ਤੁਹਾਡੇ ਲਾਤਾ ਹਨਾ, ਫਰੈਗਨੈਂਸ ਲਓ ਇਹਦੀ, ਤੁਹਾਨੂੰ ਮਾਈਂਡ ਨੂੰ ਰਿਲੈਕਸ ਦੇ ਰਿਹਾ ਨਾ। ਇਹ ਵੀਰੇ ਉਹ Perfume ਹੈ ਜਿਨ੍ਹਾਂ ਨੂੰ ਸਟ੍ਰੈਸ ਰਹਿੰਦਾ, ਮਤਲਬ ਸਾਡੇ ਕੋਲ ਹਰ ਇੱਕ ਤਰੀਕੇ ਦਾ Perfume ਹੈ, ਜਿਨ੍ਹਾਂ ਦੇ ਟੈਨਸ਼ਨਾਂ ਹੈ, ਦਵਾਈਆਂ ਲੈਂਦੇ ਆ, ਮਤਲਬ ਇਹ ਸਾਡਾ Perfume ਲਾਣ ਇੱਕ ਮਾਈਂਡ ਰਿਲੈਕਸ, ਤੁਹਾਨੂੰ ਪੰਦਰਾਂ ਮਿੰਟ ਦੇ ਵਿੱਚ ਵਿੱਚ ਨੀਂਦ ਆ ਜਾਊਗੀ ਇਹਦੀ ਫਰੈਗਨੈਂਸ।
ਹਾਂਜੀ, ਦੇ ਰਿਹਾ ਜੀ। ਓਕੇ। ਹਾਂ। ਓਕੇ। ਹਾਂਜੀ। ਫਰੈਗਨੈਂਸ ਤੋਂ ਵੀ ਲੱਗ ਰਿਹਾ ਵੀ ਬਹੁਤ ਐਕਟਿਵ ਫਰੈਗਨੈਂਸ ਸੀਗੀ ਇਹ। ਹਾਂ, ਵੀ ਡਲ ਨਹੀਂ ਕੀਤਾ ਇਹਨੇ ਮਾਈਂਡ ਨੂੰ।
ਜੀ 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 ਜੀ, ਇੱਕ ਮਾਈਂਡ ਰਿਲੈਕਸ ਵਾਲੀ ਹੈ ਜੀ ਇਹ।
ਇੱਕ ਮੈਂ ਦਰਸ਼ਕਾਂ ਨੂੰ ਇੱਕ ਹੋਰ ਗੱਲ ਦੱਸਦਾ, ਮੈਂ ਪਹਿਲਾਂ Perfume ਯੂਜ਼ ਕੀਤੇ ਸੀ, ਚਲੋ ਉਦੋਂ ਆਪਾਂ ਨੂੰ ਨਹੀਂ ਪਤਾ ਸੀ ਵੀ ਆਪਣੇ ਵਿਦਆਊਟ ਕੈਮੀਕਲ ਹਨਾ ਤੇ ਵਿਦਆਊਟ alcohol perfume.
Alcohol Alcohol free ਆਪਣੇ perfume ਵੀ।
ਹਾਂ, ਅਲਕੋਹਲ ਫ੍ਰੀ ਤੇ ਵਿਦਆਊਟ ਕੈਮੀਕਲ ਫ੍ਰੀ ਬਾਈ ਕੋਲੇ ਇਤਰ ਤੇ perfume ਮਿਲਦੇ ਆ, ਠੀਕ ਹੈ। ਤੇ ਉਹ ਪਹਿਲਾਂ ਆਪਾਂ ਯੂਜ਼ ਕਰਦੇ ਸੀ, ਜਦੋਂ ਬਾਹਰੋਂ ਕਿਤੋਂ ਯੂਜ਼ ਕਰਦੇ ਸੀ, ਉਹ ਮੈਨੂੰ ਜਦੋਂ ਮੈਂ ਲਾਉਂਦਾ ਸੀ ਕੁਛ ਦਸ ਪੰਦਰਾਂ ਮਿੰਟਾਂ ਬਾਅਦ ਮੈਨੂੰ ਇੱਕ ਵਾਰੀ ਦਸ ਪੰਦਰਾਂ ਮਿੰਟ ਛਿੱਕਾਂ ਆਉਂਦੀਆਂ ਸੀ, ਤੇ ਮੈਨੂੰ ਐ ਲੱਗਦਾ ਵੀ ਮੈਨੂੰ ਘੰਟਾ ਡੇਢ ਘੰਟਾ ਹੋ ਗਿਆ ਇੱਥੇ, ਇੱਥੇ ਕੰਧਾਂ ਦੇ ਵਿੱਚ ਵੀ perfume ਇਤਰ ਰਚਿਆ ਹੋਇਆ, ਤੇ ਇੰਨੀ ਜ਼ਿਆਦਾ ਫਰੈਗਨੈਂਸ ਹੈ, ਮੈਨੂੰ ਐ ਲੱਗਦਾ ਵੀ ਤਿੰਨ ਚਾਰ ਦਿਨ ਤਾਂ ਕੱਪੜਿਆਂ ਦੇ ਵਿੱਚੋਂ ਜਾਣੀ ਨਹੀਂ।
ਅੱਛਾ ਜੀ। ਹਾਂਜੀ ਹਾਂਜੀ। ਕੰਧਾਂ ਦੇ ਵਿੱਚ।
ਤੇ ਉਦੋਂ ਦੀ ਮੈਨੂੰ ਨਾ ਤਾਂ ਕੋਈ ਛਿੱਕ ਆਈ ਹੈ ਤੇ ਨਾ ਹੀ ਛਿੱਕ ਦੇ ਨਾਲ ਨਹੀਂ ਤਾਂ ਅੱਖਾਂ 'ਚੋਂ ਵੀ ਪਾਣੀ ਆਉਣ ਲੱਗ ਜਾਂਦਾ ਸੀ।
ਹਾਂਜੀ ਹਾਂਜੀ। ਹਾਂਜੀ ਜੀ ਜੀ
ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਨੈਚੁਰਲੀ ਕੁਆਲਿਟੀ, ਕੁਦਰਤੀ ਚੀਜ਼ਾਂ ਕਹਿ ਸਕਦੇ ਹਾਂ। ਤੇ ਇਤਰ ਬਾਰੇ ਦੱਸ ਦਈਏ ਆਪਾਂ, ਜਿਵੇਂ ਵਿਦਆਊਟ ਕੈਮੀਕਲ ਕੀ ਚੀਜ਼ ਆ, ਲੱਕੜ ਤੋਂ ਕਿਵੇਂ ਤਿਆਰ ਹੁੰਦਾ, ਉਹ ਦੱਸ ਗਏ ਜੀ ਆਪਾਂ।
ਬਿਲਕੁਲ ਵੀਰੇ। ਆਪਣੇ ਜਿਹੜੇ ਲੱਕੜ ਤੋਂ ਜਿਵੇਂ ਊਦ ਆਉਂਦਾ, ਪਿਓਰ ਊਦ ਮੈਂ ਤੁਹਾਨੂੰ ਦਿਖਾਉਂਦਾ ਜੀ, ਬਹੁਤਿਆਂ ਨੇ ਤਾਂ ਦੇਖਿਆ ਨਹੀਂ ਹੋਣਾ।
ਓਕੇ। ਹਾਂਜੀ।
ਤੇ ਇਹ ਹੈਗਾ ਜੀ ਪਿਓਰ ਊਦ।
ਠੀਕ ਹੈ ਜੀ।
ਇਹ ਆ ਸ਼ਹਿਦ ਵਰਗਾ ਜੀ, ਦੇਖੋ ਜੀ, ਹੈ ਸ਼ਹਿਦ ਜੀ।
ਹਾਂਜੀ ਹਾਂਜੀ।
ਲਓ ਵੀਰੇ, ਲਓ ਜੀ,
ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਵੇਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹਿ ਦਈਏ ਵੀ ਮਗਲੈਲ ਸੀ ਐਲ ਵਰਗਾ ਸੰਘਣਾ, ਸ਼ਾਇਦ ਜਿੰਨਾ ਸੰਘਣਾ ਇਹ
ਇਹ ਪਿਓਰ ਫਾਰਮ ਹੈ ਯਾਨੀ ਇਹ ਵੀਰੇ ਡਾਇਰੈਕਟ ਕੱਪੜੇ ਤੇ ਨਹੀਂ ਲੱਗਦਾ ਜੀ, ਡਾਇਰੈਕਟ ਮਤਲਬ ਦਾਗ ਪਾ ਦੂਗਾ।
ਆ ਦੇਖ ਸਕਦੇ ਹੋ ਤੁਸੀਂ। ਹਾਂਜੀ, ਬਿਲਕੁਲ ਪਿਓਰ ਇਤਰ ਹੈ, ਪਿਓਰ ਚੀਜ਼ ਇਹ ਹੁੰਦੀ ਹੈ ਬਿਲਕੁਲ। ਓਕੇ ਵੀਰੇ।
ਇਹ ਵੀਰੇ ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ ਹੈ, ਇਹ ਨੈਚੁਰਲ ਤਰੀਕੇ ਨਾਲ ਤਿਆਰ ਕੀਤਾ ਹੋਇਆ ਇੱਕ ਪਿਓਰ ਫਾਰਮ ਦੇ ਵਿੱਚ ਹੈਗਾ, ਪਿਓਰ ਫਾਰਮ ਦੇ ਵਿੱਚ।
ਜੀ। ਠੀਕ ਹੈ। ਓਕੇ ਜੀ।
ਹਾਂਜੀ
ਤੇ ਆਪਾਂ ਜੇ ਆਪਾਂ ਉਹਦੇ ਬਾਰੇ ਦੱਸੀਏ, ਜੇ ਘਰ ਦੇ ਵਿੱਚ ਕੋਈ ਇਦਾਂ ਦੀ ਐਕਟਿਵ ਰਵੇ, ਬੰਦੇ ਦਾ ਮਾਈਂਡ ਫਰੈਸ਼ ਰਵੇ, ਉਹਦੇ ਲਈ ਆਪਾਂ ਰੂਮ ਦੇ ਵਿੱਚ ਰੱਖਣ ਲਈ ਵੀ ਆਪਾਂ ਦਰਸ਼ਕਾਂ ਨੂੰ ਕੀ ਕਰਦੇ ਹਾਂ?
ਹਾਂਜੀ। ਆਪਣੇ ਕੋਲ ਜਿਵੇਂ ਬਖੂਰ ਆਂਦਾ ਜੀ, ਬਖੂਰ ਦੀ ਲੱਕੜ ਹੁੰਦੀ ਹੈ, ਉਹ ਆਪਣੇ ਕੋਲ ਇਲੈਕਟ੍ਰੀਕਲ ਨਾਲ ਵੀ ਤੁਸੀਂ ਚਲਾ ਸਕਦੇ ਹੋ, ਬਰਨਰ ਹੁੰਦੇ ਆ ਇਲੈਕਟ੍ਰੀਕਲ ਵਾਲੇ, ਨਾਨ ਇਲੈਕਟ੍ਰੀਕਲ ਹੈ ਜੀ।
ਓਕੇ। ਠੀਕ ਹੈ ਜੀ। ਹਾਂਜੀ। ਓਕੇ।
ਇਹ ਹੈਗੀ ਹੈ ਜੀ ਬਖੂਰ ਦੀ ਲੱਕੜ, ਇਹ ਅੱਸੀ ਹਜ਼ਾਰ ਰੁਪਏ ਕਿਲੋ ਤੇ ਸਟਾਰਟ ਹੁੰਦੀ ਆ।
ਠੀਕ ਹੈ ਜੀ। ਓਕੇ ਜੀ।
ਇੱਕ ਆਪਾਂ ਕ੍ਰਸ਼ ਕਰਕੇ ਬਣਾਈ ਵੀ ਆ, ਜਿਵੇਂ ਇਹ ਤਾਂ ਚੱਲੂਗੀ ਕੋਲੇ ਤੇ, ਆਪਾਂ ਪਿੰਡਾਂ 'ਚ ਗੂਗਲ ਧੂਣੀ ਦਿੰਦੇ ਆ, ਇਹ ਕੋਲੇ ਤੇ ਰੱਖ ਲਿਓ, ਇਹ ਤਾਂ ਬਹੁਤ ਜ਼ਿਆਦਾ ਹੈ ਜੀ, ਇੰਨੀ ਕੁ ਤੋੜ ਕੇ ਮਤਲਬ ਰੱਖ ਦਿਓ, ਛੇ ਘਰ ਤੁਹਾਡੇ ਸੱਜੇ ਵਾਲੇ, ਛੇ ਘਰ ਖੱਬੇ ਵਾਲੇ, ਤੁਹਾਡੀ ਸਾਰੀ ਗਲੀ ਮਹਿਕਾ ਦੇਣੀ ਨੇ, ਐਦਾਂ ਦੀ ਚੀਜ਼ ਹੈ।
ਠੀਕ ਹੈ ਜੀ। ਓਕੇ। ਹਾਂਜੀ ਹਾਂਜੀ। ਠੀਕ ਹੈ ਜੀ। ਓਕੇ। ਠੀਕ ਹੈ ਜੀ।
ਬਾਕੀ ਇਹ ਜਿਹੜਾ ਕ੍ਰਸ਼ ਕੀਤਾ ਵਾ ਆਪਾਂ, ਇਹ ਤੁਸੀਂ ਇਲੈਕਟ੍ਰੋਨਿਕ ਬਰਨਰ ਦੇ ਵਿੱਚ ਚਲਾ ਸਕਦੇ ਹੋ, ਮਤਲਬ ਇੱਕ ਚੁਟਕੀ ਪਾਣੀ ਬਸ ਤੁਸੀਂ ਰੂਮ ਦੇ ਵਿੱਚ, ਮਤਲਬ ਚਾਰ ਬੀ ਐਚ ਕੇ ਤੱਕ ਇਹ ਕਵਰ ਕਰ ਜਾਂਦਾ।
ਹਾਂਜੀ। ਠੀਕ ਹੈ। ਰੂਮ ਦੇ ਵਿੱਚ ਚਲਾ ਸਕਦੇ ਹਾਂ। ਓਕੇ।
ਬਾਥਰੂਮਾਂ ਦੇ ਵਿੱਚ ਓਡੋਨਿਲ ਰੱਖਣ ਦੀ ਜ਼ਰੂਰਤ ਨਹੀਂ ਹੈ। ਇੱਕ ਬਹੁਤ ਹੀ ਸਵੀਟ ਜੀ, ਮਾਈਲਡ ਜੀ ਫਰੈਗਨੈਂਸ ਹੁੰਦੀ ਹੈ ਇਹਦੀ, ਮਤਲਬ ਕੁਝ ਡਿਸਟਰਬ, ਕਿਸੇ ਨੂੰ ਡਿਸਟਰਬ ਨਹੀਂ ਕਰੂਗੀ।
ਠੀਕ ਹੈ ਜੀ, ਠੀਕ ਹੈ। ਓਕੇ। ਹਾਂਜੀ ਹਾਂਜੀ।
ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਐਂਟਰੀ ਹੋਊਗਾ, ਬੰਦਾ ਐਂਟਰ ਹੋਊਗਾ, ਉਹਨੂੰ ਪੁੱਛੂਗਾ ਜ਼ਰੂਰ ਕਿ ਤੁਸੀਂ ਘਰ, ਆਫਿਸ, ਮੈਂ ਕਿਹਾ ਜਿੱਥੇ ਮਰਜ਼ੀ ਯੂਜ਼ ਕਰ ਲਓ, ਜਿੱਥੇ ਮਰਜ਼ੀ ਤੁਸੀਂ ਇਹ ਲਾ ਸਕਦੇ ਹੋ।
ਓਕੇ। ਠੀਕ ਹੈ। ਜੀ ਜੀ ਜੀ। ਓਕੇ
ਇਹ ਆਪਾਂ ਨੂੰ ਇੱਕ ਕੁਦਰਤ ਵੱਲੋਂ ਇੱਕ ਨਿਆਮਤਾਂ ਮਿਲੀਆਂ ਹੋਈਆਂ ਜੀ ਇਹ।
ਜੀ।
ਹਾਂਜੀ
ਤੇ ਇੱਕ ਆਪਾਂ ਹੋਰ ਦੇਖਿਆ ਵੀ ਜਿਵੇਂ ਡਿਲੀਵਰੀ ਦਾ ਦੱਸ ਦਈਏ ਆਪਾਂ ਨੂੰ ਵੀ ਕਿੱਥੋਂ ਕਿੱਥੋਂ ਤੱਕ ਜਾਂ ਕੀ ਕੋਸਟ ਹੈ ਜਾਂ ਫ੍ਰੀ ਆਫ ਕੋਸਟ ਹੈ, ਇਹਦੇ ਬਾਰੇ ਕੀ ਆਪਾਂ ਦਰਸ਼ਕਾਂ ਨੂੰ ਮਾਣ ਦੇ
ਜੀ। ਵੀਰੇ ਡਿਲੀਵਰੀ ਆਪਾਂ ਪਹਿਲਾਂ ਇੰਡੀਆ 'ਚ ਹੀ ਕਰਦੇ ਸੀਗੇ ਜੀ ਤੇ ਬਾਹਰ ਕਰਦੇ ਨਹੀਂ ਸੀਗੇ।
ਜੀ।
ਹੁਣ ਆਪਾਂ ਬਾਹਰ ਵੀ ਡਿਲੀਵਰੀ ਸਟਾਰਟ ਕਰਤੀ ਹੈ।
ਜੀ।
ਬਾਕੀ ਤੁਹਾਡਾ ਆਇਆਂ ਦਾ ਮਾਣ ਹੈ ਜੀ।
ਹਾਂਜੀ।
ਜੇ ਤੁਹਾਡੀ ਵੀਡੀਓ ਦੇਖ ਕੇ ਇੰਡੀਆ ਦੇ ਵਿੱਚ ਸਾਤੋਂ ਕੋਈ ਡਿਲੀਵਰ ਕਰਾਂਦਾ ਆ ਤਾਂ ਉਹਨੂੰ ਫ੍ਰੀ ਆਫ ਕੋਸਟ ਆਪਾਂ ਭੇਜਾਂਗੇ, ਕੋਈ ਡਿਲੀਵਰੀ ਦਾ ਚਾਰਜੇਸ ਨਹੀਂ।
ਓਕੇ। ਠੀਕ ਹੈ ਜੀ। ਹਾਂਜੀ।
ਸਾਡੇ ਜੋ ਆਫਲਾਈਨ ਰੇਟ ਹੈ, ਉਹੀ ਆਨਲਾਈਨ ਰੇਟ ਹੈ।
ਓਕੇ। ਜੀ।
ਇਹ ਨਹੀਂ ਹੋਊਗਾ ਵੀ ਬੰਦਾ ਦੂਰ ਬੈਠਾ ਆ ਤਾਂ ਉਹਨੂੰ ਡਿਲੀਵਰੀ ਦੇ ਪੈਸੇ ਐਡ ਕਰਕੇ ਦੱਸ ਦਿਆਂਗੇ।
ਓਕੇ। ਠੀਕ ਹੈ ਜੀ।
ਇਹ ਨਹੀਂ ਹੋਊਗਾ।
ਤੇ ਇੱਕ ਇਦਾਂ ਦਾ ਵੀ ਕੁਝ ਹੈ, ਜਿੱਦਾਂ ਕਿਸੇ ਤੋਂ ਨਹੀਂ ਆ ਹੁੰਦਾ ਤੇ ਕਾਲ ਕਰਕੇ ਕੋਈ ਇਦਾਂ ਦਾ ਆਪਣੇ ਕੋਲੇ ਇੱਕ ਜਿਵੇਂ ਕਹਿ ਦਈਏ ਵੀ ਆਪਣੇ ਕੋਲੇ ਬਲਾਸਟ ਘੈਂਟ perfume ਪਿਆ ਵੀ ਆਹ ਜਦੋਂ ਭੇਜਤਾ ਆਪਣਾ ਇਹ ਤਾਂ ਉੱਥੇ ਬੈਠੇ ਦੇ ਵੀ ਪਸੰਦ ਆਊਗਾ, ਕੁਝ ਇਦਾਂ ਦਾ ਵੀ ਆਪਾਂ ਸਪੈਸ਼ਲ ਤਿਆਰ ਕਰਕੇ ਰੱਖਿਆ?
ਹਾਂਜੀ। ਹਾਂਜੀ। ਵੈਸੇ ਤਾਂ ਵੀਰੇ- ਵੈਸੇ ਤਾਂ ਬਹੁਤ ਫ੍ਰੈਗਨੈਂਸ ਹੈ ਜੀ ਆਪਣੇ ਕੋਲ ਤਾਂ, ਮਤਲਬ ਬਹੁਤ ਸਾਰੀਆਂ ਫ੍ਰੈਗਨੈਂਸਾਂ ਜਿਹੜੀਆਂ ਸਾਡੀ ਫੇਮਸ ਹੈ, ਮਤਲਬ ਜਿਹੜੀ ਆਪਾਂ ਇੱਕ ਬਲਾਈਂਡ ਟਰਸਟ ਤੇ, ਜਿਵੇਂ ਸਾਨੂੰ ਕਸਟਮਰ ਦਾ ਫੋਨ ਆ ਜਾਂਦਾ ਵੀ ਵੀਰੇ ਫ੍ਰੈਗਨੈਂਸ ਦੀ ਨੌਲੇਜ ਨਹੀਂ ਹੈ ਕਿੱਦਾਂ ਦੀ, ਉਹਦੀ ਇਹੀ ਹੁੰਦੀ ਆ ਵੀ ਵੀਰੇ ਲੌਂਗ ਲਾਸਟਿੰਗ ਹੋਵੇ, ਵਧੀਆ ਹੋਵੇ, ਇੱਕ ਕਿਸੇ ਨੂੰ ਡਿਸਟਰਬ ਨਾ ਕਰੇ, ਨਾ ਬਾਹਲਾ ਤੇਜ਼ ਹੋਵੇ, ਨਾ ਬਾਹਲਾ ਲਾਈਟ ਹੋਵੇ।
ਓਕੇ। ਜੀ। ਹਾਂਜੀ। ਓਕੇ। ਹਾਂਜੀ। ਅੱਛਾ। ਓਕੇ।
ਬਹੁਤ ਫ੍ਰੈਗਨੈਂਸ ਐਵੇਂ ਦੀਆਂ ਅਸੀਂ ਭੇਜ ਦਿੰਦੇ।
ਓਕੇ, ਓਕੇ।
ਤਾਂ ਉਹਨਾਂ ਦੇ ਵਿੱਚੋਂ ਇੱਕ ਸਾਡੀ ਐਮ ਕੇ ਸੱਤ ਫ੍ਰੈਗਨੈਂਸ ਹੈ।
ਅੱਛਾ।
ਇਹ ਇੱਕ ਬਹੁਤ ਹੀ ਕਹਿ ਲਓ ਸਾਡੀ ਹੌਟ ਸੈਲਿੰਗ ਬਣ ਚੁੱਕੀ ਹੈ ਅੱਜ ਦੀ ਡੇਟ ਦੇ ਵਿੱਚ।
ਠੀਕ ਹੈ ਜੀ।
ਮਤਲਬ ਜੇ ਤੁਹਾਡੀ ਵੀਡੀਓ ਕੋਈ ਦੇਖ ਰਿਹਾ ਹੈ, ਉਹਨੇ ਫਸਟ ਟਾਈਮ ਇੱਤਰ ਲਾਣਾ ਜਾਂ ਟਰਾਈ ਕਰਨਾ, ਫੋਨ ਕਰਕੇ ਸਿਰਫ ਇਹ ਕਵੇ ਵੀ ਜੀ ਸਾਨੂੰ ਐਮ ਕੇ ਸੱਤ ਭੇਜ ਦਿਓ।
ਹਾਂਜੀ। ਓਕੇ। ਐਮ ਕੇ ਸੱਤ।
ਐਮ ਕੇ ਸੱਤ ਭੇਜ ਦਿਓ।
ਜੀ।
ਫੁੱਲ ਲੌਂਗ ਲਾਸਟਿੰਗ ਹੈ।
ਓਕੇ।
ਜੇ ਮੈਂ ਇਹਦੀ ਫ੍ਰੈਗਨੈਂਸ ਦੀ ਗੱਲ ਕਰਾਂ, ਐਂਬਰ, ਮਸਕੀ, ਵੁਡੀ ਦੇ ਇਹਦੇ ਵਿੱਚ ਤੁਹਾਨੂੰ ਨੋਟ ਦੇਖਣ ਨੂੰ ਮਿਲ ਜਾਣਗੇ।
ਓਕੇ।
ਬਹੁਤ ਇੱਕ ਪਿਆਰੀ ਜੀ ਫ੍ਰੈਗਨੈਂਸ ਹੈ। ਮੇਲ ਫੀਮੇਲ ਦਾ ਕੋਈ ਚੱਕਰ ਨਹੀਂ, ਦੋਨੇ ਹੀ ਲਗਾ ਸਕਦੇ ਆ।
ਠੀਕ ਹੈ ਜੀ।
ਜੀ, ਲਾਸਟਿੰਗ ਦੀ ਗੱਲ ਕਰੀਏ ਤਾਂ ਲਾਸਟਿੰਗ ਦੀ ਤਾਂ ਤਬਾਹੀ ਹੈ ਜੀ।
ਜੀ ਤੇ ਇੱਕ ਹੋਰ ਗੱਲ ਹੈ, ਜਿਵੇਂ ਆਪਾਂ ਕਹਿ ਦਈਏ ਵੀ ਬਹੁਤ ਜਾਣਿਆਂ ਨੂੰ ਪਤਾ ਵੀ ਹੈ ਤੇ ਕਈਆਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਵੀ perfume ਅਤੇ ਇੱਤਰ ਨੂੰ ਯੂਜ਼ ਕਰਨ ਦਾ ਤਰੀਕਾ ਨਹੀਂ ਪਤਾ।
ਜੀ।
ਉਹ ਆਪਾਂ ਮਾੜਾ ਜਿਹਾ
ਜੀ ਮੈਂ ਹਾਂ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। ਕਿਆ ਹੁੰਦਾ ਵੀਰੇ, ਆਪਾਂ perfume ਤਾਂ ਵਧੀਆ ਲੈ ਲੈਂਦੇ ਆ।
ਜੀ।
ਠੀਕ ਹੈ, ਚਲੋ ਕਿਸੇ ਨੂੰ ਲਗਾਉਣ ਦਾ ਢੰਗ ਨਹੀਂ, ਆਪਾਂ ਕਿਆ ਕਰਦੇ ਆ, ਅੰਡਰ ਆਰਮ ਸਪਰੇਅ ਕਰ ਲੈਂਦੇ ਹਾਂ। ਮੰਨ ਲਓ ਜਿਵੇਂ ਆਹ perfume ਹੈ ਜੀ, ਆਪਾਂ ਕਿਆ ਕਰਦੇ ਆ, ਮੋਸਟਲੀ ਇਹਨਾਂ ਨੂੰ ਅੰਡਰ ਆਰਮ ਯੂਜ਼ ਕਰ ਲੈਂਦੇ ਆ, ਹਨਾ?
ਓਕੇ। ਹਾਂਜੀ।
ਅੰਡਰ ਆਰਮ ਯੂਜ਼ ਕਰ ਲੈਂਦੇ, ਸਾਰੀ ਦੀ ਸਾਰੀ ਬੋਤਲ ਲਾ ਲਓ ਵੀਰੇ, ਨਹੀਂ ਚੱਲੂਗਾ।
ਨਹੀਂ ਚੱਲੂਗਾ।
ਤੁਸੀਂ ਸਸਤੇ ਵਾਲਾ ਵੀ ਜੇ ਕੋਈ perfume ਲਗਾਓਗੇ ਨਾ, ਅਗਰ ਉਹ ਤਰੀਕੇ ਨਾਲ ਲਾ ਲਓਗੇ ਤਾਂ ਪੂਰਾ ਦਿਨ ਲੌਂਗ ਲਾਸਟਿੰਗ ਕਰੂਗਾ।
ਜੀ। ਓਕੇ। ਠੀਕ ਹੈ।
ਇਹਦਾ ਕਿਆ ਹੈ, ਇੱਤਰ ਨੂੰ ਤੁਸੀਂ ਆਹ ਪੁਆਇੰਟਾਂ ਤੇ ਲਾ ਲਿਓ, ਆਪਣੀ ਨਬਜ ਨਾਲ ਚੱਲਦੇ ਆ ਇਹ।
ਓਕੇ। ਪਲਸ ਤੇ।
ਪਲਸ ਤੇ।
ਜੀ।
ਇੱਧਰ ਤੇ ਲਾ ਲਓ, ਆਹ ਕੰਨਾਂ ਦੇ ਪਿੱਛੇ ਲਾ ਲਓ, ਮਾੜਾ ਜਿਹਾ ਲਾ ਕੇ ਜ਼ਿਆਦਾ ਰੱਬ ਨਹੀਂ ਕਰ ਦੇਣਾ, ਐ ਦੋ ਕੁ ਵਾਰ ਘੁਮਾ ਕੇ ਆਪਣੇ ਕੱਪੜਿਆਂ ਤੇ ਐ ਲਾ ਲਓ ਤੁਸੀਂ।
ਓਕੇ। ਜੀ। ਓਕੇ।
ਜਿਹੜਾ ਤੁਹਾਡੀ ਕੋਈ ਫ੍ਰੈਗਨੈਂਸ ਚਾਰ ਘੰਟੇ ਚੱਲਦੀ ਹੈ, ਤਾਂ ਵੀਰੇ ਤਰੀਕੇ ਨਾਲ ਲਾਉਂਗੇ ਤਾਂ ਚਾਰ ਤੋਂ ਛੇ ਘੰਟੇ ਹੋ ਜੂਗੀ ਉਹਦੀ ਲਾਸਟਿੰਗ।
ਜੀ। ਓਕੇ।
Perfume ਆਪਾਂ ਜਦੋਂ ਵੀ ਲਾਣਾ, ਉਹਨੂੰ ਨਹੀਂ ਰੱਬ ਕਰਨਾ, ਵੈਸੇ ਤਾਂ ਲੋੜ ਨਹੀਂ ਪੈਂਦੀ।
ਰੱਬ ਨਹੀਂ ਕਰਨਾ।
ਜੇ ਤੁਸੀਂ ਕਰਨਾ ਚਾਹੁੰਦੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਉਹਨੂੰ ਟੈਪ ਕਰ ਲਓ।
ਓਕੇ
ਜਿਵੇਂ ਮੰਨ ਲਓ ਆਹ perfume ਆਪਾਂ ਰਿਸਟ ਤੇ ਲਾਇਆ ਨਾ, ਇਹਨੂੰ ਆਪਾਂ ਟੈਪ ਕਰ ਸਕਦੇ ਹਾਂ, Perfume ਨਹੀਂ ਰੱਬ ਹੋਊਗਾ।
ਜੀ, ਠੀਕ ਹੈ।
ਇਹਦਾ ਵੀ ਤਰੀਕਾ ਉਹੀ ਹੈ, ਰਿਸਟ ਤੇ ਕਰ ਲਓ, ਆਹ ਇੱਥੇ ਸਪਰੇਆਂ ਮਾਰ ਲਓ, ਮਤਲਬ ਅੱਠ ਦਸ ਸਪਰੇਹਾਂ ਨਾਲੋਂ ਚਾਰ ਸਪਰੇਹਾਂ ਢੰਗ ਦੀਆਂ ਲਾ ਲਓ, ਸਾਰਾ ਦਿਨ ਤੁਹਾਡਾ ਨਜ਼ਾਰੇਦਾਰ ਖਿੜਿਆ ਰਹੂਗਾ।
ਓਕੇ ਜੀ, ਹਾਂਜੀ ਜੀ। ਤੇ ਇੱਕ ਮਨ ਦੇ ਵਿੱਚ ਕਈਆਂ ਦੇ ਇਹ ਵੀ ਸਵਾਲ ਹੁੰਦਾ ਵੀ ਯਾਰ ਜੇ ਆਪਾਂ ਤਿਆਰ ਕਰਵਾਇਆ, ਜਿਵੇਂ ਕਿਸੇ ਕਿਸੇ ਦਾ ਇਹ ਕਹਿਣਾ ਹੁੰਦਾ ਵੀ ਇਹਨੂੰ ਇੱਕ ਦੋ ਮਹੀਨਿਆਂ ਦੇ ਵਿੱਚ ਯੂਜ਼ ਕਰ ਲਿਓ, ਤੇ ਕਿਸੇ ਕਿਸੇ ਦੇ ਮਨ ਦੇ ਵਿੱਚ ਇਹ ਹੁੰਦਾ, ਕਿਸੇ ਦਾ ਕਹਿਣਾ ਵੀ ਇਹਨੂੰ ਸਾਲ ਤੱਕ ਵੀ ਤੁਸੀਂ ਯੂਜ਼ ਕਰੀ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ।
ਜੀ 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 ਵੀਰੇ, ਮੈਂ ਤੁਹਾਨੂੰ ਦੱਸਦਾ, ਸਾਡੇ ਜਿਹੜੇ perfume ਹੈ ਚਾਰ ਸਾਲ ਤੱਕ ਇਹਨਾਂ ਦੀ ਐਕਸਪਾਇਰੀ ਹੈ, ਚਾਰ ਸਾਲ ਤੋਂ ਬਾਅਦ ਐਕਸਪਾਇਰੀ ਹੁੰਦੇ ਆ।
ਇਸ ਗੱਲ ਦੇ ਵਿੱਚ ਕੀ ਰਾਜ ਜੀ? ਠੀਕ ਹੈ। ਓਕੇ
ਮਤਲਬ ਤੁਸੀਂ ਸਾਡੇ ਤੋਂ perfume ਬਣਾਉਂਦੇ ਹੋ ਤਾਂ ਇਹ ਤਾਂ ਹੈ ਹੀ ਨਹੀਂ ਵੀਰੇ ਵੀ ਮਹੀਨੇ ਦੋ ਮਹੀਨੇ ਬਾਅਦ ਖਰਾਬ ਹੋ ਜਾਊਗਾ, ਇਹ ਚੀਜ਼ ਤਾਂ ਹੈ ਹੀ ਨਹੀਂ ਜੀ
ਓਕੇ। ਤੇ ਜਿਹੜੇ ਐਂ ਕਹਿੰਦੇ ਵੀ ਦੋ ਮਹੀਨਿਆਂ ਤੱਕ ਯੂਜ਼ ਕਰ ਲਿਓ, ਉਹਦੇ ਵਿੱਚ ਕੀ ਰਾਜ਼ ਆ ਉਸ ਗੱਲ ਦੇ ਵਿੱਚ?
ਵੀਰੇ। ਉਹ ਮਤਲਬ ਤੁਸੀਂ ਕਹਿ ਲਓ, ਮੈਂ ਤੁਹਾਨੂੰ ਦੱਸ, ਹਾਂਜੀ, ਹਲਕੇ ਹਲਕੇ ਪ੍ਰੋਡਕਟ ਹੈ ਜੀ, ਹਲਕੇ ਪ੍ਰੋਡਕਟ ਵਰਤਦੇ ਨੇ।
ਉਹ ਕੋਈ ਕੈਮੀਕਲ ਇਦਾਂ ਦਾ ਕੁਝ ਕਹਿ ਸਕਦੇ ਆ ਜਾਂ ਵਿੱਚ ਅਲਕੋਹਲ ਜਾਂ ਜਿਹੜੀ ਖਰਾਬੀ ਕਰਦਾ ਦੋ ਮਹੀਨਿਆਂ ਤੋਂ ਬਾਅਦ? ਓਕੇ, ਠੀਕ ਹੈ।
ਮੈਂ ਤੁਹਾਨੂੰ ਦੱਸਦਾ ਵੀਰੇ, ਦੋ ਹੀ ਚੀਜ਼ਾਂ ਹੁੰਦੀਆਂ ਜੀ, ਜਾਂ ਨਾਮ ਹੈ ਜਾਂ ਪੈਸਾ ਹੈ।
ਹਾਂਜੀ। ਓਕੇ।
ਜੇ ਨਾਮ ਚਾਹੀਦਾ ਫਿਰ ਵੀਰੇ ਪੈਸਾ ਨਹੀਂ ਬਣਨਾ, ਜੇ ਪੈਸਾ, ਹਾਂਜੀ, ਜੇ ਪੈਸਾ ਹੈ ਫਿਰ ਵੀਰੇ ਨਾਮ ਨਹੀਂ ਹੈਗਾ।
ਫਿਰ ਜੇ ਨਾਮ ਚਾਹੀਦਾ, ਮੱਠਾ ਮੱਠਾ ਚੱਲਣਾ ਪਊ ਤੇ ਕੁਆਲਿਟੀ ਦੇਣੀ ਪਊ। ਓਕੇ,
ਆਪਾਂ ਪੈਸੇ ਦੇ ਵਿੱਚ ਜਾਵਾਂਗੇ ਤਾਂ ਕੁਆਲਿਟੀ ਆਪਾਂ ਨੂੰ ਡਾਊਨ ਕਰਨੀ ਪਊਗੀ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਵੀ ਵੀਰੇ ਸ਼ੌਕੀਨ ਬੰਦੇ ਆ, ਠੀਕ ਆ, ਸ਼ੌਕੀਨ ਬੰਦੇ ਆ।
ਜੀ,
ਬਹੁਤੇ ਬੰਦੇ ਤਾਂ ਮੈਨੂੰ ਆ ਕੇ ਕਹਿ ਜਾਂਦੇ, ਕਹਿੰਦੇ ਯਾਰ ਤੂੰ ਤਾਂ ਦੁਕਾਨਦਾਰ ਲੱਗਦਾ ਹੀ ਨਹੀਂ ਸਾਨੂੰ।
ਓਕੇ,
ਹਾਂਜੀ, ਇਹਦਾ ਵੀ ਇੱਕ perfume ਦਾ ਵੀ ਇੱਕ ਇੱਤਰ ਦਾ ਨਸ਼ਾ ਹੈ ਵੀਰੇ, ਜਿਹਨੂੰ ਲੱਗ ਗਿਆ ਬਸ ਉਹੀ ਜਾਣਦਾ ਵੀਰੇ ਕਿਆ ਨਸ਼ਾ ਜੀ ਇਹ।
ਠੀਕ ਹੈ ਜੀ। ਓਕੇ, ਠੀਕ ਹੈ ਜੀ।
ਹਾਂਜੀ
ਤੇ ਹੁਣ ਆਪਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹਾਂਗੇ ਆਪਣੇ ਵੱਲੋਂ ਕੋਈ?
ਵੀਰੇ, ਮੈਂ ਤੁਹਾਨੂੰ ਦੱਸਦਾ ਜੀ, ਜਾਣੀ ਕਿ ਇੱਕ ਵਾਰ ਸਾਡੇ ਸਟੋਰ ਤੇ ਵਿਜ਼ਿਟ ਜ਼ਰੂਰ ਕਰਿਓ, ਠੀਕ ਹੈ।
ਜੀ।
ਬੜੀ ਪੈਕੇਜਿੰਗ ਨਹੀਂ ਲੈ ਕੇ ਜਾਣੀ, ਛੋਟੀ ਪੈਕੇਜਿੰਗ ਲੈ ਜਿਓ, ਇੱਕ ਵਾਰ ਸਾਡੀ ਕੁਆਲਿਟੀ ਚੈੱਕ ਕਰਿਓ ਵੀਰੇ।
ਓਕੇ ਜੀ। ਸੌ ਐਮ ਐਲ ਤੋਂ ਵੀ ਛੁੱਟ ਲੈ ਸਕਦੇ ਹਾਂ ਸਟਾਰਟਿੰਗ ਜੀ।
ਹਾਂਜੀ, ਛੋਟੀ ਪੈਕੇਜਿੰਗ ਲੈ ਜਾਓ ਤੁਸੀਂ ਸਾਤੋਂ, ਛੋਟੀ ਤੋਂ ਛੋਟੀ ਪੈਕੇਜਿੰਗ ਵੀ ਲੈ ਕੇ ਜਾ ਸਕਦੇ ਹੋ, ਛੋਟੀ ਪੈਕੇਜਿੰਗ ਸਾਤੋਂ ਲੈ ਲਓ।
ਓਕੇ
ਇੱਕ ਵਾਰ ਮੇਰੀ ਕੁਆਲਿਟੀ ਚੈੱਕ ਕਰਿਓ, ਨਾਲੇ ਰੇਟ ਚੈੱਕ ਕਰਿਓ, ਨਾਲੇ ਰੇਟ ਚੈੱਕ ਕਰਿਓ।
ਓਕੇ, ਨਾਲੇ ਰੇਟ। ਠੀਕ ਹੈ ਜੀ।
ਹਾਂਜੀ
ਇੱਕ ਵਾਰੀ ਐਡਰੈਸ ਬੋਲ ਦਈਏ ਆਪਾਂ ਪ੍ਰੋਪਰ।
ਵੀਰੇ, ਰੋਪੜ ਸ਼ਹਿਰ ਦੇ ਵਿੱਚ ਹੈ ਜੀ, ਠੀਕ ਹੈ, ਹਾਰਟ ਆਫ ਸਿਟੀ ਕਹਿ ਦਿੰਦੇ ਆ ਸਿਵਲ ਹਸਪੀਟਲ ਰੋਡ ਨੂੰ।
ਜੀ। ਓਕੇ।
ਤੇ ਜੇ ਕਿਸੇ ਨੂੰ ਨਹੀਂ ਪਤਾ ਲੱਗਦਾ, ਕੋਹਲੀ ਮੈਡੀਕਲ ਸਟੋਰ ਜਾਂ ਮਾਈਕਰੋ ਲੈਬ, ਇਹ ਪੁੱਛ ਲਵੇ ਜਿਹਨੂੰ ਮਰਜ਼ੀ, ਤਾਂ ਬੰਦਾ ਸਾਡੀ ਸਿੱਧਾ ਦੁਕਾਨ ਤੇ ਆਊਗਾ ਜੀ।
ਹਾਂਜੀ ਜੀ। ਓਕੇ,
ਵੈਸੇ ਊਦ ਅਰੋਮਾ ਗੂਗਲ ਤੇ ਸਰਚ ਕਰ ਲੈਣ, ਉੱਥੇ ਲੋਕੇਸ਼ਨ ਪਾਈ ਵੀ ਹੈ, ਤਾਂ ਗੱਡੀ ਸਟੋਰ ਮੂਹਰੇ ਹੀ ਖੜੂਗੀ ਜੀ ਆ ਕੇ।
ਠੀਕ ਹੈ ਜੀ। ਓਕੇ ਜੀ।
ਹਾਂਜੀ, ਬਾਕੀ ਮੈਂ ਤੁਹਾਨੂੰ ਹੋਰ ਦੱਸਦਾ ਜੀ, ਇੱਕ ਸਾਡਾ ਕਾਰ perfume ਜ਼ਰੂਰ ਟਰਾਈ ਕਰਿਓ।
ਲਓ, ਉਹ ਹਾਂਜੀ, ਕਾਰ
ਕਾਰ perfume ਦੀ ਤਾਂ ਸਾਡੀ ਦੁਨੀਆ ਦੀਵਾਨੀ ਹੈ ਜੀ।
ਜੀ। ਇਹ
ਕਾਰ perfume ਕੱਲੇ ਲੈਣ ਲਈ ਸਾਤੋਂ ਦੋ ਦੋ ਸੌ ਕਿਲੋਮੀਟਰ ਤੇ ਲੋਕ ਆਉਂਦੇ ਆ।
ਓਕੇ, ਦੋ ਸੌ ਦਾ।
ਸਿਰਫ ਤੇ ਸਿਰਫ ਵੀਰੇ ਦੋ ਸੌ ਰੁਪਏ ਦਾ ਹੈ। ਦੋ ਸੌ ਦਾ ਆਪਾਂ ਕੋਈ ਪਾਊਚ ਲੈਂਦੇ ਆ, ਸੱਠ ਰੁਪਏ ਦਾ ਪਾਊਚ ਆਉਂਦਾ ਵੀਰੇ, ਹਫਤਾ ਹੀ ਕੱਢਦਾ ਆ, ਹਨਾ।
ਜੀ ਜੀ ਜੀ। ਓਕੇ, ਹਾਂਜੀ, ਠੀਕ ਹੈ।
ਸਾਡਾ ਦੋ ਸੌ ਰੁਪਏ ਦਾ ਕਾਰ perfume ਹੈ, ਮਹੀਨਾ ਤੋਂ ਡੇਢ, ਇੱਕ ਜਾਂ ਡੇਢ ਮਹੀਨਾ ਕੱਢ ਜਾਂਦਾ ਆ।
ਹਾਂਜੀ ਹਾਂਜੀ
ਔਰ ਜਦੋਂ ਤੁਸੀਂ ਕਾਰ perfume ਸਾਡਾ ਲਾਓਗੇ, ਥਰਡ ਪਰਸਨ ਕੋਈ ਬੈਠੂਗਾ ਤੁਹਾਡੀ ਗੱਡੀ ਦੇ ਵਿੱਚ, ਪੁੱਛੂਗਾ ਜ਼ਰੂਰ ਵੀ ਵੀਰੇ ਗੱਡੀ 'ਚ ਕਿਆ ਆਇਆ, ਔਰ ਕਿਸੇ ਨੂੰ ਡਿਸਟਰਬ ਨਹੀਂ ਕਰੂੰਗਾ।
ਜੀ, ਓਕੇ, ਠੀਕ ਹੈ, ਠੀਕ ਹੈ। ਓਕੇ ਓਕੇ।
ਕਿਸੇ ਦਾ ਸਿਰ ਨਹੀਂ ਫੜੂਗਾ, ਬਿਲਕੁਲ ਮਾਈਲਡ ਜੀ, ਹਲਕੀ ਜਿਹੀ ਫਰੈਗਨੈਂਸ ਆਊਗੀ, ਤੁਹਾਡੀ ਗੱਡੀ ਚੋਂ ਸਮੈਲ ਨਹੀਂ ਆਉਣ ਦਊਗਾ ਜੀ।
ਜੀ। ਓਕੇ ਓਕੇ ਓਕੇ। ਲਓ ਵੀ ਮਿੱਤਰੋ, ਆਪਾਂ ਵੀਰੇ ਨਾਲ ਕੀਤੀ ਗੱਲਬਾਤ ਤੇ ਮੈਨੂੰ ਉਦਾਂ ਵੀਰੇ ਦਾ ਕੰਮ ਬਹੁਤ ਸੋਹਣਾ ਲੱਗਿਆ ਤੇ ਅੰਦਰ ਫਰੈਗਨੈਂਸ ਵਾਲਾ ਤਾਂ ਕੋਈ ਤੋੜ ਹੀ ਨਹੀਂ, ਸਿਰੇ ਤੋਂ ਸਿਰਾ ਪਿਆ। ਜਿੰਨੇ ਵਾਲਾ ਬ੍ਰਾਂਡ, ਜਿਹੜਾ ਬ੍ਰਾਂਡ ਕਹੋਗੇ, ਚਾਲੀ ਹਜ਼ਾਰ ਵਾਲਾ, ਲੱਖ ਵਾਲਾ, ਤੀਹ ਹਜ਼ਾਰ ਵਾਲਾ, ਦਸ ਹਜ਼ਾਰ ਵਾਲਾ, ਜਿੰਨੇ ਵਾਲਾ ਵੀ ਬ੍ਰਾਂਡ ਕਹੋਗੇ, ਜੇ ਤੁਹਾਨੂੰ ਲੱਗਦਾ ਵੀ ਆਪਣੇ ਬਜਟ ਦੇ ਵਿੱਚ ਨਹੀਂ ਤਾਂ ਤੁਹਾਨੂੰ ਇਹ ਬਜਟ ਦੇ ਵਿੱਚ ਕਰਕੇ ਦੇਣਗੇ। ਸਿਰਫ ਪੰਜ ਸੌ ਤੋਂ ਲੈ ਕੇ ਸੌ ਤੋਂ ਲੈ ਕੇ ਸਟਾਰਟਿੰਗ ਹੋ ਜੂਗੀ ਉਹ ਚੀਜ਼ਾਂ ਦੀ, ਤੁਸੀਂ ਵੀ ਉਸ ਚੀਜ਼ ਦਾ ਆਨੰਦ ਮਾਣ ਸਕੋਗੇ। ਵੀਰੇ ਨੂੰ ਸੇਵਾ ਦਾ ਮੌਕਾ ਦਿਓ, ਆਪਾਂ ਸਕਰੀਨ ਤੇ ਨੰਬਰ ਦੇਵਾਂਗੇ। ਊਦ ਐਂਡ ਅਰੋਮਾ ਵਾਲੇ, ਰੋਪੜ।
ਰੋਪੜ ਦੇ ਵਿੱਚ, ਹਾਂਜੀ।
ਓਕੇ ਵੀਰੇ, ਕਰ ਦਿਓ ਸ਼ੇਅਰ ਦੱਬ ਕੇ, ਮਿਲਦੇ ਹਾਂ ਅਗਲੀ ਨਵੀਂ ਵੀਡੀਓ ਨਾਲ।
ਧੰਨਵਾਦ।